ਸਤਿ ਸ਼੍ਰੀ ਅਕਾਲ ਜੀ। ਬੜੇ ਅਹਿਮ ਵਿਸ਼ੇ ਤੇ ਅੱਜ ਮੈਂ ਗੱਲਬਾਤ ਕਰਨ ਲਈ ਤੁਹਾਡੇ ਰੂਬਰੂ ਹੋਇਆ। ਜਦੋਂ ਆਸਾਂ ਦੀ ਫਸਲ ਪੱਕਦੀ ਹੈ, ਕਿੰਨੀਆਂ ਹਨੇਰੀਆਂ, ਗੜਿਆਂ, ਰੁੱਤ ਕਰੁੱਤਾਂ, ਦਵਾਈਆਂ, ਬੀਜਾਂ ਦੀਆਂ ਚੁਣੌਤੀਆਂ ਨੂੰ ਪਾਰ ਕਰਕੇ ਜਦੋਂ ਫਸਲ ਪੱਕਦੀ ਹੈ ਤੇ ਉੱਤੇ ਆਫਤ ਆ ਜੇ, ਉਸ ਆਫਤ ਨੂੰ ਝੱਲਣਾ ਜੋ ਝੱਲ ਰਹੇ ਪਰਿਵਾਰ ਹੈ, ਜਿਵੇਂ ਅੱਗ ਲੱਗਣ ਦੀਆਂ ਘਟਨਾਵਾਂ ਆ ਰਹੀਆਂ ਕਣਕ ਨੂੰ, ਧੰਨ ਔਖਾ ਹੁੰਦਾ, ਬਹੁਤ ਬਹੁਤ ਹੀ ਔਖਾ ਕੰਮ ਹੈ। ਅਸੀਂ ਖੇਤੀ ਬਾੜੀ ਨਾਲ ਜੁੜੇ ਹੋਏ ਪਰਿਵਾਰ ਹੈ। ਮੈਂ ਹੀ ਕਿਉਂ, ਦਸ ਪੁਆਇੰਟ ਤਿਰਾਨਵੇਂ ਲੱਖ ਲੋਕ ਪਰਿਵਾਰ ਪੰਜਾਬ 'ਚ ਖੇਤੀ ਕਰਦੇ ਆ। ਜਦੋਂ ਅੱਗ ਲੱਗ ਗਈ, ਕੁਦਰਤੀ ਆਫਤ ਆ ਗਈ, ਫਸਲ ਝੜ ਗਈ ਜਾਂ ਜਲ ਗਈ, ਫਿਰ ਆਸਾਂ ਜਮਾਂ ਬੁਝ ਜਾਂਦੀਆਂ, ਕਿਉਂਕਿ ਛੇ ਮਹੀਨੇ ਤਾਂ ਅਸੀਂ ਪਹਿਲਾਂ ਹੀ ਉਡੀਕਿਆ ਹੁੰਦਾ। ਫਿਰ ਜਦੋਂ ਅੱਗ ਲੱਗ ਗਈ, ਉਦੋਂ ਤੋਂ ਬਾਅਦ ਲੋਕਾਂ ਦੀ ਮਦਦ ਵੱਲ ਝਾਕਦੇ ਹਾਂ ਅਸੀਂ ਵੀ ਕੋਈ ਸਾਡੀ ਮਦਦ ਕਰੂਗਾ। ਇੱਕ ਕੋਈ ਤਸੱਲੀਜਨਕ ਕੋਈ ਹੱਲ ਨਹੀਂ ਲੱਭਦਾ। ਤੇ ਜਿਵੇਂ ਜਿਵੇਂ ਕੋਈ ਕਾਰ ਐਕਸੀਡੈਂਟ ਹੋ ਜਾਂਦਾ ਤਾਂ ਸਾਨੂੰ ਪਤਾ ਹੁੰਦਾ ਵੀ ਸਾਡਾ ਬੀਮਾ ਹੈਗਾ, ਤਾਂ ਸਾਨੂੰ ਕਿਸੇ ਪ੍ਰਸ਼ਾਸਨ ਵੱਲ, ਕਿਸੇ ਆਮ ਲੋਕ ਵੱਲ, ਕਿਸੇ ਐਨ ਆਰ ਆਈ ਵੱਲ ਜਾਂ ਕਿਸੇ ਵੱਲ ਝਾਕਣ ਦੀ ਲੋੜ ਨਹੀਂ ਹੈ, ਸਾਨੂੰ ਮਦਦ ਦੀ ਲੋੜ ਨਹੀਂ ਹੈਗੀ, ਸਾਨੂੰ ਐਸ ਪਾਲਿਸੀ ਦੇ ਥਰੂ ਆਹ ਚੀਜ਼ ਮਿਲ ਜਾਣੀ ਹੈ। ਫਸਲ ਬੀਮਾ ਯੋਜਨਾ ਮੈਨੂੰ ਲੱਗਦਾ ਹੈ ਕਿ ਇਹ ਤੇ ਚਰਚਾ ਹੋਣੀ ਬਣਦੀ ਹੈ, ਕਿਉਂਕਿ ਕਿੱਥੇ ਕਿੱਥੇ ਭਟਕਦਾ ਫਿਰੇ ਜਿਹਨੇ ਛੇ ਮਹੀਨੇ ਬੜੀ ਨਿੱਘ ਨਾਲ ਪੁੱਤਾਂ ਵਾਂਗੂ ਪਾਲੀ ਫਸਲ ਹੈ, ਕਿਹਦੇ ਮੂੰਹ ਨਹੀਂ ਝਾਕੇ ਉਹ। ਉਹ ਜਿਹੜਾ ਸਬਰ ਰੱਖਦਾ, ਉਹ ਉਹਦਾ ਸਬਰ ਕਿਸੇ ਮੂਹਰੇ ਝੋਲੀ ਉੱਡਣ ਅੱਡਣ ਨੂੰ ਉਹ ਸ਼ਾਇਦ ਅੰਦਰੋਂ ਇਜਾਜ਼ਤ ਨਹੀਂ ਦਿੰਦਾ, ਭਾਵੇਂ ਸੌ ਤਰ੍ਹਾਂ ਦੇ ਚੁਣੌਤੀਆਂ ਉਹਦੇ ਮੂਹਰੇ। ਪਰ ਇਹਦੇ ਲਈ ਇੱਕ ਟੈਕਨੀਕਲੀ ਹੱਲ ਹੋਣਾ ਬਣਦਾ, ਜਿਹਦੇ 'ਚ ਮੈਨੂੰ ਲੱਗਦਾ ਫਸਲ ਬੀਮਾ ਯੋਜਨਾ ਬਹੁਤ ਜ਼ਰੂਰੀ ਹੈ, ਜਿਹਦੇ 'ਤੇ ਚਰਚਾ ਹੀ ਨਹੀਂ ਹੋਈ ਕਿਤੇ। ਦੋ ਹਜ਼ਾਰ ਸੋਲਾਂ 'ਚ ਇੱਕ ਵਾਰੀ ਮੇਰੇ ਧਿਆਨ 'ਚ ਆਈ ਸੀ ਕਿ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਆਈ ਸੀ, ਉਹਦੇ ਵਿੱਚ ਸਟੇਟ ਦਾ, ਸੈਂਟਰ ਦਾ ਤੇ ਕਿਸਾਨ ਨੇ ਬੀਮਾ ਕਰਾਉਣਾ ਸੀ, ਉਹਦੀ ਵੀ ਜਿਵੇਂ ਆਪਾਂ ਦੂਜੇ ਬੀਮੇ ਕਰਾਉਂਦੇ ਹਾਂ। ਉਹ ਗਾਂਹ ਕਿਉਂ ਨਹੀਂ ਵਧੀ, ਇਹਦੇ ਤੇ ਵੀ ਕਦੇ ਕੋਈ ਠੋਸ ਗੱਲਬਾਤ ਨਹੀਂ ਹੋਈ। ਪਰ ਮੈਨੂੰ ਲੱਗਦਾ ਕਿ ਫਸਲ ਦੀ ਕੁਦਰਤੀ ਆਫਤ ਨੂੰ ਸਿਰਫ ਬੀਮਾ ਯੋਜਨਾ ਹੀ ਠੀਕ ਕਰ ਸਕਦੀ ਹੈ। ਅਸੀਂ ਲਗਭਗ ਦੇਸ਼ ਦੇ ਇੱਕ ਪੁਆਇੰਟ ਚੁਰੰਜਾ ਡੇਢ ਕੁ ਰੁਪਈਆ ਸਾਡੇ ਕੋਲ ਰਕਬਾ ਹੈ ਦੇਸ਼ ਦਾ ਖੇਤੀਬਾੜੀ ਨਾਲ ਜਿਹੜਾ ਜੁੜਿਆ ਹੋਇਆ। ਅਸੀਂ ਪਰ ਕਣਕ ਦੇ ਖੇਤਰ ਦੇ ਵਿੱਚ ਤੀਹ ਇਕੱਤੀ ਪਰਸੈਂਟ ਯੋਗਦਾਨ ਪਾਉਂਦੇ ਹਾਂ ਸੈਂਟਰ ਪੂਲ 'ਚ, ਅੰਨ ਦੇ ਸੈਂਟਰ ਪੂਲ 'ਚ। ਪੰਜ ਕੁ ਸਟੇਟਾਂ 'ਚ ਹੀ ਬਹੁਤੀ ਕਣਕ ਹੁੰਦੀ ਹੈ, ਜਿਹਦੇ 'ਚ ਪੰਜਾਬ ਦਾ ਵੱਡਾ ਰੋਲ ਹੈ, ਤੀਹ ਇਕੱਤੀ ਪਰਸੈਂਟ ਹਿੱਸਾ ਹੈ। ਝੋਨੇ 'ਚ ਅਸੀਂ ਇੱਕੀ ਪਰਸੈਂਟ ਹਿੱਸਾ ਪਾਉਂਦੇ ਹਾਂ, ਚੌਲਾਂ 'ਚ ਚੌਲਾਂ 'ਚ ਇੱਕੀ ਪਰਸੈਂਟ ਹਿੱਸਾ ਸਾਡਾ। ਇੱਕ ਸਾਡੀ ਐਵਰੇਜ ਜੀ ਹੈਗੀ ਹੈ ਕਿ ਪੈਂਤੀ ਲੱਖ ਹੈਕਟੇਅਰ ਦੇ ਵਿੱਚ ਕਣਕ ਹੁੰਦੀ ਹੈ, ਹੁਣ ਤਾਂ ਝੋਨਾ ਵੀ ਬੱਤੀ ਲੱਖ ਹੈਕਟੇਅਰ ਨੂੰ ਟੱਚ ਕਰਦਾ ਹੈ। ਅਸੀਂ ਸੈਂਟਰ ਪੂਲ ਦੇ ਵਿੱਚ, ਸੈਂਟਰ ਦੇ ਵਿੱਚ ਬਹੁਤ ਸਾਰੇ ਜਿਹੜਾ ਮੇਨ ਅੰਨ ਭੰਡਾਰ ਆ, ਉਹ 'ਚ ਛੱਬੀ ਪਰਸੈਂਟ ਝੋਨੇ ਕਣਕ ਦਾ ਐਵਰੇਜ ਹਿੱਸਾ ਸਾਡਾ। ਕਣਕ ਦਾ ਚਲੋ ਮੈਂ ਦੱਸ ਹੀ ਦਿੱਤਾ ਕਿ ਤੀਹ ਇਕੱਤੀ ਪਰਸੈਂਟ ਹੈ ਐਵਰੇਜ ਸਾਡੀ ਕਣਕ। ਇੱਕ ਲੱਖ ਸੱਤਰ ਲੱਖ ਟਨ ਕਣਕ ਆਸਾਂ ਹੈਗੀਆਂ ਇਸ ਵਾਰ। ਇਸ ਵਾਰ ਥੋੜ੍ਹਾ ਜਿਹਾ ਹੋਰ ਵੀ ਵਧਣ ਦੀ ਝਾਕ ਹੈ। ਦੋ ਹਜ਼ਾਰ ਅਠਾਰਾਂ ਉੱਨੀ ਚ ਬੇਸ਼ੱਕ ਅਸੀਂ ਘਟੇ ਵਧੇ ਸੀ, ਇੱਕ ਇੱਕ ਸੌ ਇੱਕ ਸੌ ਤਿਰਾਸੀ ਲੱਖ ਟਨ ਹੋ ਗਈ ਸੀਗੀ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਅਸੀਂ ਘਟੇ ਸੀ, ਉਦੋਂ ਗਰਮੀ ਸੀ, ਇੱਕ ਸੌ ਉਣੰਜਾ ਰਹਿ ਗਈ ਸੀ। ਇਹ ਸਾਰੇ ਤਾਂ ਅੰਕੜੇ ਆ, ਸਾਡਾ ਹਿੱਸਾ ਕਿੱਡਾ ਹੈ, ਪਰ ਹਿੱਸੇ ਦੇ ਵਿੱਚ ਜਿਹੜੇ ਚੁਣੌਤੀਆਂ ਖੇਤੀ ਦੀਆਂ, ਉਹਦੇ ਵਿੱਚ ਅਸੀਂ ਹੱਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਹੇ। ਮੁਆਵਜ਼ੇ ਵੀ ਉਸ ਪੱਧਰ ਤੇ ਨਹੀਂ ਬਣ ਪਾਉਂਦੇ, ਕਿਉਂਕਿ ਸਾਡੀਆਂ ਜਿਹੜੀਆਂ ਸਟੇਟ ਦੀਆਂ, ਸਾਰੇ ਹੀ ਸਟੇਟਾਂ ਦੀਆਂ ਹੁਣ ਤਾਂ ਆਰਥਿਕ ਜਿਹੜੀਆਂ ਚੂਲਾਂ ਹਿੱਲੀਆਂ ਪਈਆਂ। ਪੰਜਾਬ ਨੇ ਪੰਜਾਬ ਦੇ ਅਰਥ ਵਿਵਸਥਾ ਦਾ ਵੀ ਇਹੀ ਹਾਲ ਹੈ ਲਗਭਗ। ਸੋ ਇਹਦੇ ਵਿੱਚ ਸਾਨੂੰ ਮੈਂ ਕਹੂੰਗਾ ਕਿ ਅਸੀਂ ਕੁਛ ਕਰਨ ਵਾਸਤੇ ਚੁਣੀਏ ਕਿਸੇ ਨੂੰ, ਖੁਸ਼ ਕਰਨ ਵਾਸਤੇ ਨਹੀਂ। ਅਸੀਂ ਖੁਸ਼ ਕਰਨ ਵਾਸਤੇ ਹੋ ਗਏ ਹਾਂ। ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਤਾਂ ਨਹੀਂ ਗਾਂਹ ਵੱਧ ਪਾਉਂਦੀਆਂ, ਕਿਉਂਕਿ ਆਰਥਿਕ ਚੈਲੰਜਸ ਬੜੇ ਨੇ। ਬਹੁਤਾ ਅਰਥਚਾਰਾ ਸਾਡਾ ਜਿਹੜਾ ਹੈਗਾ ਉਹ ਇਜਾਜ਼ਤ ਹੀ ਨਹੀਂ ਦਿੰਦਾ ਇਹ ਜਿਹੇ ਚੈਲੰਜ ਭਰੇ ਫੈਸਲੇ ਲੈਣ ਤੇ, ਕਿਉਂਕਿ ਅਸੀਂ ਸਬਸਿਡੀਆਂ ਦੇ ਆਦੀ ਹੋ ਗਏ ਹਾਂ। ਮੈਂ ਉਹਨਾਂ ਲੋਕਾਂ ਚੋਂ ਆਉਂਦਾ, ਮੈਨੂੰ ਵੀ ਲੱਗਦਾ ਹੁੰਦਾ ਕਿ ਜਿਹੜੇ ਜਿਹੜੇ ਤਿੰਨ ਸੌ ਯੂਨਿਟ ਤੇ ਖੁਸ਼ ਨੇ, ਅਸੀਂ ਉਹ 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 ਮੈਂ ਉਹਨਾਂ ਗੁਨਾਹਗਾਰਾਂ 'ਚ ਮੰਨਦਾ ਆਪਦੇ ਆਪ ਨੂੰ ਕਿ ਅਸੀਂ ਤਿੰਨ ਸੌ ਯੂਨਿਟ ਦੇ ਨਾਲ ਪੰਜਾਬ ਨੂੰ ਕਿੱਡੀ ਠੇਸ ਪਹੁੰਚਾ ਰਹੇ, ਪੰਜਾਬ ਦੀ ਅਰਥ ਵਿਵਸਥਾ ਨੂੰ, ਕਿਉਂਕਿ ਅਸੀਂ ਭਰ ਸਕਦੇ ਹਾਂ, ਸਮਰੱਥ ਹਾਂ। ਇਹ ਤਾਂ ਉਹ ਜਿਹੜਾ ਬੰਦਾ ਲੋੜਵੰਦ ਹੈ ਉਹ ਨਾ ਭਰੇ ਕੋਈ ਗੱਲ ਨਹੀਂ, ਉਹਦੀ ਮਦਦ ਹੁੰਦੀ ਹੈ। ਬਹੁਤ ਸਾਰੇ ਲੋਕ ਆਟਾ ਦਾਲ ਸਕੀਮ 'ਚ ਵੀ ਜੁੜੇ ਹੋਏ ਆ ਜਿਹੜੇ ਨਜਾਇਜ਼ ਲੈਂਦੇ ਆ। ਬਹੁਤ ਸਾਰੇ ਲੋਕ ਬੱਸ ਦਾ ਕਿਰਾਇਆ ਦੇ ਸਕਦੇ ਆ, ਪਰ ਉਹ ਖੁਸ਼ ਹੈ ਕਿ ਅਸੀਂ ਫ੍ਰੀ 'ਚ ਸਫ਼ਰ ਕਰਦੇ ਹਾਂ। ਪਰ ਉਹਦੇ ਛੋਟੇ-ਛੋਟੇ ਲਾਲਚਾਂ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਅਰਥਚਾਰਾ ਜਿਹੜਾ ਹੈ ਉਹ ਸੰਕਟ 'ਚ ਆਇਆ ਹੋਇਆ, ਤੇ ਸੰਕਟ ਦੇ ਵਿੱਚੋਂ ਕੋਈ ਚੀਜ਼ ਬਿਹਤਰ ਨਹੀਂ ਕੀਤੀ ਜਾ ਸਕਦੀ ਹੁੰਦੀ। ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਜੇ ਕੋਈ ਬੰਦਾ, ਜੇ ਕੋਈ ਆਗੂ ਕਰਨਾ ਚਾਹਵੇ ਵੀ ਮੈਂ ਆਹ ਸਬਸਿਡੀਆਂ ਤੁਹਾਡੀਆਂ ਰੋਕੂੰਗਾ ਜਾਂ ਆਹ ਬੰਦੇ ਆ ਜਿਹੜੇ ਇਹਦਾ ਲਾਹਾ ਨਹੀਂ ਲੈਣਗੇ, ਤਾਂ ਮੈਨੂੰ ਲੱਗਦਾ ਅਸੀਂ ਸੜਕਾਂ ਬੰਦ ਕਰ ਦਿਆਂਗੇ। ਇਹ ਸਾਨੂੰ ਸੋਚਣਾ ਪੈਣਾ ਹੈ ਕਿ ਸਟੇਟ ਇੱਕ ਪਰਿਵਾਰ ਹੁੰਦਾ ਤੇ ਪਰਿਵਾਰ ਦੇ ਵਿੱਚ ਫ੍ਰੀ ਖੁਸ਼ ਕਰਨ ਵਾਲੀਆਂ ਚੀਜ਼ਾਂ ਜਿਹੜੀਆਂ ਉਹ ਪਰਿਵਾਰ ਨੂੰ ਲੰਬਾ ਟਾਈਮ, ਕਿੰਨੇ ਦਿਨ ਅਸੀਂ ਇੱਕ ਟਰੈਕਟਰ 'ਚ ਆਪਦੇ ਘਰੋਂ ਤੇਲ ਪਾ ਕੇ ਦੇ ਦਿਆਂਗੇ। ਸਟੇਟ ਇਹ ਕੰਮ ਕਰ ਰਿਹਾ ਹੁਣ। ਤੇ ਅਸੀਂ ਅਸੀਂ ਲੋਕਤੰਤਰ ਨੇ ਇਹ ਮੈਨੂੰ ਲੱਗਦਾ ਹੈ ਕਿ ਖੁਸ਼ ਕਰਨ ਦੀਆਂ ਪਾਲਿਸੀਆਂ ਅਡਾਪਟ ਕਰ ਲਈਆਂ, ਕੁਛ ਕਰਨ ਦੀਆਂ ਪਾਲਿਸੀਆਂ ਛੱਡਤੀਆਂ, ਕਿਉਂਕਿ ਕੁਛ ਕਰਨਾ ਤਾਂ ਸਖਤ ਹੋਣਾ ਪੈਣਾ, ਤੇ ਸਖਤ ਮੈਨੂੰ ਲੱਗਦਾ ਕਿ ਲੋਕਤੰਤਰ ਹੋ ਨਹੀਂ ਪਾ ਰਿਹਾ। ਤੇ ਮੈਂ ਮੈਂ ਇਹ ਵੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਚਰਚਾ ਹੀ ਨਹੀਂ ਕਰਦੇ ਅਰਥ ਵਿਵਸਥਾ ਦੇ ਉੱਤੇ। ਅਰਥ ਵਿਵਸਥਾ ਦੇ ਉੱਤੇ ਚਰਚਾ ਕਰਨ ਵਾਲਾ ਸਾਡਾ ਜਾਂ ਤਾਂ ਸਾਡੀ ਐਜੂਕੇਸ਼ਨ ਦੇ ਵਿੱਚ ਹੈ ਨਹੀਂ, ਜਾਂ ਖੁੱਲ੍ਹੀਆਂ ਡਿਬੇਟਸ ਦੇ ਮੌਕੇ ਹੈ ਨਹੀਂ, ਜਾਂ ਅਸੀਂ ਮੌਕੇ ਰੱਖਦੇ ਹੀ ਨਹੀਂ। ਸਾਨੂੰ ਤਾਂ ਬਹੁਤੇ ਅੰਕੜੇ ਨਹੀਂ ਪਤਾ ਹੁੰਦੇ ਵੀ ਅਸਲੀਅਤ ਦੇ ਵਿੱਚ ਹੋ ਕੀ ਰਿਹਾ। ਤੇ ਉਹ ਵੀ ਫਿਰ ਉਹ ਜਿਵੇਂ ਪਸ਼ੂ ਨੂੰ ਆਪਾਂ ਕੋਈ ਦਵਾਈ ਦਿੰਦੇ ਹਾਂ ਪੇੜੇ 'ਚ ਲਪੇਟ ਕੇ, ਜੇ ਹੌਲੀ ਕੁ ਦਿਨ ਸਾਨੂੰ ਕੋਈ ਨਾ ਕੋਈ ਦਵਾਈ ਦੇ ਦਿੰਦੇ ਆ ਤੇ ਪੇੜੇ 'ਚ ਲਪੇਟ ਕੇ ਅਸੀਂ ਖਾ ਲੈਂਦੇ ਹਾਂ। ਪਰ ਮੈਨੂੰ ਜਿੰਨਾ ਕੁ ਮੈਂ ਮੈਂ ਧਿਆਨ ਹੈਗਾ ਪੰਦਰਾਂ ਵੀਹ ਸਾਲ ਤੋਂ, ਜਿੰਨੇ ਚ ਸਮਝ ਰੱਖਦੇ ਹਾਂ ਅਸੀਂ, ਕਿਸਾਨੀ ਨਾਲ ਜੁੜੇ ਹਾਂ, ਤਾਂ ਸਾਰੀਆਂ ਚੀਜ਼ਾਂ ਜਿਹੜੀ ਹੈਗੀ ਹੈ ਜੀ, ਉਹ ਫਸਲ ਬੀਮਾ ਯੋਜਨਾ ਬਹੁਤ ਜ਼ਰੂਰੀ ਹੈ। ਮੈਂ ਮੈਂ ਤਾਂ ਇਹ ਵੀ ਸਲਾਹ ਦੇਵਾਂਗਾ, ਜੇ ਕੋਈ ਸੱਜਣ ਜਿਹੜੇ ਸਮਰੱਥ ਨੇ ਉਹ ਸੁਣਦੇ ਹੋਣ, ਕਿ ਸੀ ਐਸ ਆਰ ਨੂੰ ਵੀ ਡਿਵਰਟ ਕੀਤਾ ਜਾ ਸਕਦਾ। ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਦਾ ਜਿਹੜਾ ਸੀ ਐਸ ਆਰ ਫੰਡ ਹੈ, ਉਹ ਕਿਸਾਨੀ ਦੇ ਬੀਮਿਆਂ ਦੇ ਲਈ ਵਰਤਿਆ ਜਾ ਸਕਦਾ ਹੈਗਾ। ਬਹੁਤ ਕੁਝ ਹੈ, ਪਰ ਸਾਨੂੰ ਹਿੰਮਤ ਕਰਨੀ ਪਊਗੀ, ਸਾਨੂੰ ਸਾਧਨ ਖੋਜਣੇ ਪੈਣਗੇ। ਅਸੀਂ ਤਾਂ ਇੱਕ ਦੂਜੇ ਦੀਆਂ ਨੁਕਤਾਚੀਨੀਆਂ ਦੇ ਨੁਕਤਾਚੀਨੀਆਂ ਕਰਨ ਤੇ ਉਹਦੇ ਜਵਾਬ ਦੇਣ 'ਚ ਹੀ ਲੱਗੇ ਪਏ ਆ। ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ, ਵੋਟਰਾਂ ਨੂੰ ਤੇ ਸਪੋਰਟਰਾਂ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਆਪਦੇ ਆਗੂਆਂ ਨੂੰ ਕਹੀਏ ਕੋਈ ਨਵਾਂ ਹੱਲ ਤਾਂ ਦੱਸੋ ਯਾਰ। ਅਸੀਂ ਸਾਰੀ ਦਿਹਾੜੀ ਇੱਕ ਦੂਜੇ ਨੂੰ ਗਾਲਾਂ ਕੱਢਣ ਤੇ ਇੱਕ ਦੂਜੇ ਦੀਆਂ ਨਿੱਜੀ ਜ਼ਿੰਦਗੀਆਂ 'ਚ ਝਾਕਣ ਦੀ ਬਜਾਏ ਕੋਈ ਪੰਜਾਬ ਲਈ ਹੱਲ ਕਿਉਂ ਨਹੀਂ ਕੱਢ ਪਾ ਰਹੇ? ਕੋਈ ਚੀਜ਼ ਤਾਂ ਦਿਖਾਓ ਵੀ ਆਹ ਹੱਲ ਹੈ, ਆ ਆ ਇਹਨੂੰ ਅਰਥ ਵਿਵਸਥਾ ਨੂੰ ਇਸ ਤਰ੍ਹਾਂ ਸੁਧਾਰਿਆ ਜਾ ਸਕਦਾ, ਅਰਥ ਵਿਵਸਥਾ 'ਚ ਆਹ ਚੀਜ਼ ਚੇਂਜਸ ਕੀਤੇ ਜਾ ਸਕਦੇ ਆ। ਸਭ ਤੋਂ ਪਹਿਲ ਹੈ ਜਿਹੜੀ ਉਹ ਅਰਥ ਵਿਵਸਥਾ ਸਾਡੀ। ਤਾਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਸਾਨੂੰ ਹੁਣ ਯਾਦ ਆਉਂਦੀਆਂ, ਅੱਗ ਵੇਲੇ ਅੱਗ ਯਾਦ ਆਉਂਦੀ ਹੈ। ਉਦੋਂ ਮੈਂ ਮੈਂ ਮੇਰੇ ਬਹੁਤ ਸਾਰੇ ਲੋਕ ਸ਼ਾਇਦ ਇਸ ਗੱਲ ਦਾ ਗਿਲਾ ਕਰਨਗੇ, ਜਦੋਂ ਇਹ ਰੁੱਤ ਹਫ਼ਤੇ ਦਸ ਦਿਨਾਂ ਬਾਅਦ ਵੀ ਅਸੀਂ ਸੀਮਤ ਉੱਥੇ ਹੀ ਰਹਿ ਜਾਂਦੇ ਹਾਂ, ਠੇਕਿਆਂ ਤੱਕ ਤੇ ਥਾਣਿਆਂ ਤੱਕ, ਰਾਜੀਨਾਮਿਆਂ ਤੱਕ, ਰੈਲੀਆਂ ਤੱਕ, ਯਾਤਰਾਵਾਂ ਤੱਕ, ਰੋਸ ਧਰਨਿਆਂ ਤੱਕ। ਅਸੀਂ ਚਰਚਾ ਹੀ ਨਹੀਂ ਕਰ ਪਾ ਰਹੇ ਕਿ ਨਵੇਂ ਸਾਧਨ ਕਿਵੇਂ ਜਟਾਉਣੇ ਆ ਸਟੇਟ ਨੇ। ਸਟੇਟ ਸਾਡਾ ਫਸਲਾਂ ਦੇ ਉੱਤੇ ਸਤਾਰਾਂ ਪਰਸੈਂਟ ਸਾਡੀ ਅਰਥ ਵਿਵਸਥਾ ਦਾ ਹਿੱਸਾ ਹੈ, ਗਿਆਰਾਂ ਪਰਸੈਂਟ ਸਾਡੇ ਪਸ਼ੂਆਂ ਦਾ, ਜਿਹਦੇ 'ਚ ਮੀਟ ਆਉਂਦਾ, ਪਸ਼ੂ ਆਉਂਦੇ ਆ, ਦੁਧਾਰੂ ਪਸ਼ੂ ਆਉਂਦੇ ਆ, ਹੋਰ ਚੀਜ਼ ਲਾਈਵ ਸਟਾਕ ਕਹਿ ਦਿੰਦੇ ਜਿਹਨੂੰ, ਉਹ ਤੇ ਅਠਾਈ ਪਰਸੈਂਟ ਇਹਦੇ ਦੁਆਲੇ ਕਹਾਣੀ ਘੁੰਮਦੀ ਹੈ ਜਿਹੜੀ ਖੇਤੀ ਦੀ ਹੈ। ਖੇਤੀ ਪ੍ਰਧਾਨ ਸੂਬਾ, ਗਿਆਰਾਂ ਲੱਖ ਦੇ ਲੋਕ ਤਕਰੀਬ ਖੇਤੀ ਨਾਲ ਹੀ ਜੁੜੇ ਹੋਏ ਆ। ਤੇ ਇਹਦੀ ਇਹਦੀ ਇਕਨੋਮੀ ਨੂੰ ਸਟਰੋਂਗ ਕਰਨ ਲਈ, ਠੋਸ ਯਤਨ ਕਰਨ ਲਈ ਸਾਨੂੰ ਯਤਨਸ਼ੀਲ ਹੋਣਾ ਪੈਣਾ ਹੈ। ਸਾਨੂੰ ਜਿਹੜੇ ਬੰਦੇ ਕਿਰਾਏ ਦੀ ਬੱਸ ਤੇ ਚੜ੍ਹ ਸਕਦੇ ਉਹ ਬੱਸ ਤੇ ਚੜ੍ਹਨ, ਜਿਹੜੇ ਬੰਦੇ ਆਟਾ ਦਾਲ ਬਿਨਾਂ ਤੁਹਾਡਾ ਮਹਾਰਾਜ ਨੇ ਤੁਹਾਨੂੰ ਸਮਰੱਥ ਸਮੱਤ ਤੇ ਸਮਰੱਥਾ ਬਖਸ਼ੀ, ਉਹਨਾਂ ਨੂੰ ਆਟਾ ਦਾਲ ਸਕੀਮ ਚੋਂ ਆਪਦੇ ਆਪ ਨੂੰ ਵਿਡਰਾ ਕਰ ਲੈਣਾ ਚਾਹੀਦਾ। ਵੈਸੇ ਜਿਹੜੇ ਬੰਦੇ ਬਿਜਲੀ ਦਾ ਬਿੱਲ ਭਰਨ ਦੇ ਸਮਰੱਥਾ ਰੱਖਦੇ ਆ, ਉਹ ਤਿੰਨ ਸੌ ਦੋ ਸੌ ਯੂਨਿਟਾਂ ਚੋਂ ਨਿਕਲਣਾ ਚਾਹੀਦਾ, ਹਿੰਮਤ ਕਰਨੀ ਚਾਹੀਦੀ ਹੈ ਸਾਨੂੰ। ਅਸੀਂ ਤਾਂ ਉਸੇ ਹੀ ਕਹਾਣੀ 'ਚ ਖੜ੍ਹ ਕੇ ਸਾਡੀ ਮਾਨਸਿਕ ਮਾਨਸਿਕ ਹਾਲਾਤ ਵੀ ਉਹੀ ਹੋ ਗਏ ਵੀ ਆਹ ਮਿਲ ਰਿਹਾ ਠੀਕ ਹੈ। ਅਸੀਂ ਉਹਨਾਂ ਲੋਕਾਂ ਨੂੰ ਸਦਾ ਗਾਲਾਂ ਕੱਢਦੇ ਹਾਂ। ਮੈਂ ਪੰਦਰਾਂ ਕੁ ਸਾਲ ਤੋਂ ਸਮਝ ਨਾਲ ਵੋਟ ਪਾ ਕੇ ਵੋਟ ਪਾਉਣ ਲੱਗਿਆ, ਤਾਂ ਅਰਥ ਵਿਵਸਥਾ ਦੇ ਹਿਸਾਬ ਨਾਲ ਮੈਨੂੰ ਲੱਗਦਾ ਮੈਂ ਵੀ ਨਹੀਂ ਉਹ ਬਸ ਚੋਣ। ਅਸੀਂ ਪੋਲੀਟੀਸ਼ੀਅਨ ਕੌਣ ਹੈ, ਰਾਜਨੀਤਿਕ ਲੋਕ ਕੌਣ ਹੈ, ਸਾਡੀ ਚੋਣ ਦਾ ਸ਼ੀਸ਼ਾ, ਸਾਡੀ ਸਾਡੀ ਸੋਚ ਦਾ ਸ਼ੀਸ਼ਾ। ਉਹ ਨਵੇਂ ਬੰਦੇ ਨਹੀਂ, ਤਾਂ ਵਾਲੇ ਗ੍ਰਹਿ ਤੋਂ ਨਹੀਂ ਆਏ, ਆਪਣੇ ਬੰਦੇ ਆ। ਜਿਹੇ ਜੀ ਅਸੀਂ ਤਸੱਲੀ ਚਾਹੁੰਦੇ ਆ, ਉਹ ਉਹ ਉਹੋ ਜਿਹਾ ਤੁਹਾਡਾ ਰੂਪ ਉਹਨਾਂ ਧਾਰ ਲਿਆ। ਉਹ ਕੋਈ ਗਾਂਹ ਵਾਲੇ ਗ੍ਰਹਿ ਤੋਂ ਆਪਣੇ ਵਰਗੇ ਬੰਦੇ ਆ। ਕਹੀਏ ਅਸੀਂ ਸਬਸਿਡੀਆਂ ਛੱਡਦੇ ਹਾਂ, ਆਓ ਆਪਾਂ ਸੁਧਾਰ ਕਰੀਏ, ਪਰ ਹੀਆਂ ਕਿੱਥੇ ਪੈਂਦਾ? ਛੋਟੇ ਛੋਟੇ ਨਿੱਕੇ ਨਿੱਕੇ ਲਾਲਚ ਯਾਰ, ਅਸੀਂ ਤੜਕੇ ਕੁੰਡੀ ਲਾਹ ਕੇ ਤੇ ਉਸੇ ਪਾਣੀ ਨਾਲ ਨਹਾ ਕੇ ਨਤਮਸਤਕ ਹੋਣ ਜਾਂਦੇ ਆ ਪੰਜਾਬੀ, ਉਹ ਸਾਡੀ ਫਿਤਰਤ ਨਹੀਂ। ਚੰਗਾ ਲੱਗਿਆ ਸੁਝਾਅ ਦਿਓ, ਚੜ੍ਹਦੀ ਕਲਾ ਚ ਰਹੋ।